ਤੁਸੀਂ ਬੈਕਟੈਕ ਤੁਸੀਂ ਪ੍ਰੈਜ਼ੀਡੈਂਟ ਬੈਕਟੈਕ ਬਹੁਤ ਸਹੀ ਹੈ ਹਾਂਜੀ ਤੁਸੀਂ ਆ ਜਾਓ ਲੈ ਕੇ ਲਓ ਸੀ ਕਿਹਾ ਲਓ ਤੁਸੀਂ ਦੱਸੋ ਉਹ ਬੀਟੀ ਪੜਾਓ ਲਾਡਲੀ ਬਹਿਣਾ ਤੁਸੀਂ ਆਪਣੀਆਂ ਸਕੀਮਾਂ ਚਲਾਉਂਦੇ ਹੋ ਤੁਸੀਂ ਉਹਨਾਂ ਦੀ ਸੁਰੱਖਿਆ ਛਿੜੀ ਹੈਗੀ ਉਹਨਾਂ ਦੀ ਸੁਰੱਖਿਆ ਦੇ ਲਈ ਤੁਸੀਂ ਕੀ ਕਦਮ ਚੁੱਕੇ ਨੇ ਸ਼ਰਮ ਆਉਂਦੀ ਹੈ ਜਦੋਂ ਇਨੇ ਕਿਨੌਣੇ ਅਪਰਾਧ ਸਾਡੇ ਦੇਸ਼ ਦੇ ਵਿੱਚ ਹੁੰਦੇ ਨੇ ਤਾ ਸੱਚੀ ਕਹਿਨੀ ਆ ਕਿ ਦਿਲ ਦੀ ਜਿਹੜੀ ਤਿਲ ਕੰਬ ਉੱਠਦਾ ਹੈ ਜਿਹੜੀਆਂ ਔਰਤਾਂ ਨੂੰ ਜ਼ਮੀਨ ਦੇ ਵਿੱਚ ਗੱਡਿਆ ਗਿਆ ਤੁਸੀਂ ਦੇਖੋ ਇੱਕ ਨੂੰ ਸਿਰ ਤੱਕ ਗੱਡਿਆ ਗਿਆ ਇੱਕ ਦਾ ਨੱਕ ਤੱਕ ਜਿਵੇਂ ਉਹ ਮਿੱਟੀ ਪਾ ਕੇ ਉਹ ਕਿਵੇਂ ਦੁਹਾਈ ਪਾਰੀਆਂ ਨੇ ਵੀ ਸਾਨੂੰ ਬਾਹਰ ਕੱਢੋ ਰਾਜਸਥਾਨ ਦੇ ਵਿੱਚ ਇਹਨਾਂ ਦੀ ਸਰਕਾਰ ਬਣੀ ਨੂੰ 6 ਮਹੀਨੇ ਹੋ ਗਏ ਤੇ 20000 ਜਿਹੜੇ ਕੇਸ ਔਰਤਾਂ ਦੇ ਅਪਰਾਧ ਦੇ 20000 ਕੇਸ ਇਸ ਸਟੇਟ ਦੇ ਵਿੱਚ ਆਏ ਨੇ ਤੇ ਉਮੀਦ ਕੀਤੀ ਜਾ ਰਹੀ ਸੀ ਕਿ ਬਜਟ ਇਸ ਸੈਸ਼ਨ ਜਿਹੜਾ ਮੌਨਸੂਨ ਸੱਤਰ ਚੱਲ ਰਿਹਾ ਹੈ ਕਿ ਬਜਟ ਪੇਸ਼ ਹੋਊਗਾ ਚਲੋ ਬਿੱਲ ਤਾਂ ਪਾਸ ਹੋ ਗਿਆ ਲਾਗੂ ਨਹੀਂ ਕੀਤਾ ਤੇ ਇਹ ਬੀਜੇਪੀ ਸਰਕਾਰ ਜਿਹੜੀ ਹੈ ਮਹਿਲਾਵਾਂ ਨੂੰ ਧਿਆਨ ਚ ਰੱਖਦੇ ਹੋਏ ਕੋਈ ਔਰਤਾਂ ਦੇ ਲਈ ਵਧੀਆ ਕੋਈ ਪੈਕੇਜ ਜਿਹੜੇ ਲੈ ਕੇ ਆਉਣਗੇ ਕੋਈ ਉਹਨਾਂ ਨੂੰ ਗਰੀਬੀ ਜਿਹੜੀ ਬੇਰੋਜ਼ਗਾਰੀ ਹੈ ਜਾਂ ਗਰੀਬੀ ਦੇ ਨਾਲ ਜੋ ਜੋੜ ਰਹੀਆਂ ਨੇ ਮਹਿੰਗਾਈ ਜਿਹੜੀ ਹੈ ਉਹਨਾਂ ਨੇ ਉਹਨਾਂ ਨੂੰ ਗਰੀਬ ਬਣਾਤਾ ਚਾਹੇ ਇੱਕ ਘਰ ਦੇ ਵਿੱਚ ਦੋ ਜਣੇ ਕਪਾਉਂਦੇ ਨੇ ਪਰ ਫਿਰ ਵੀ ਇੰਨੀ ਰਸੋਈ ਚਲਾਉਣੀ ਔਰਤ ਲਈ ਔਖੀ ਹੋ ਗਈ ਹੈ ਇੱਕ ਗ੍ਰਹਿਣੀ ਲਈ ਉਹਨਾਂ ਲਈ ਕੁਝ ਮਹਿੰਗਾਈ ਦੀ ਦਰ ਘਟੂਗੀ ਕੋਈ ਉਹਨਾਂ ਲਈ ਕੋਈ ਨੌਕਰੀਆਂ ਲੈ ਕੇ ਆਉਣਗੇ ਕੋਈ ਪੁਲਿਸ ਦੇ ਵਿੱਚ ਜਿਹੜੀਆਂ ਹੈਗੀਆਂ ਭਰਤੀ ਆਊਗੀ ਪਰ ਬੜੀ ਸ਼ਰਮ ਦੀ ਗੱਲ ਹੈ ਕਿ ਇਹ ਬਿਲਕੁਲ ਹੀ દિਸ਼ਾਹੀਨ ਤੇ ਨਿਰਾਸ਼ਾਜਨਕ ਜਿਹੜਾ ਹੈ ਮਹਿਲਾਵਾਂ ਦੇ ਲਈ ਮੈਂ ਖਾਸ ਕਰਕੇ ਇੱਥੇ ਪੰਜਾਬ ਮੈਲਾ ਕਾਂਗਰਸ ਦੀ ਪ੍ਰਧਾਨ ਹੋਣ ਦੇ ਨਾਤੇ ਇਹ ਵੀ ਗੱਲ ਕਰਦੀ ਆ ਕਿ ਪੰਜਾਬ ਦੇ ਲਈ ਵੀ ਕਿਉਂਕਿ ਉਹ ਸੋਚਦੇ ਹੋਣੇ ਆ ਕਿ ਸ਼ਾਇਦ ਇੱਥੇ ਸਾਡੀ ਇੱਕ ਵੀ ਸੀਟ ਨਹੀਂ ਆਈ ਮੈਂ ਉਨ੍ਹਾਂ ਹਾਰੇ ਹੋਏ ਜਿਹੜੇ ਮੰਤਰੀ ਬਣਾਏ ਨੇ ਉਹਨਾਂ ਨੂੰ ਵੀ ਸਵਾਲ ਕਰਨਾ ਚਾਹੀਨੀਆਂ ਤੁਹਾਡੇ ਮਾਧਿਅਮ ਦੇ ਰਾਹੀਂ ਕਿ ਉੱਥੇ ਬੈਠ ਕੇ ਵੱਡੀਆਂ-ਵੱਡੀਆਂ ਗੱਲਾਂ ਕਰਦੀਆਂ ਜਦੋਂ ਕੱਲ ਸਾਡੇ ਸਾਬਕਾ ਮੁੱਖ ਮੰਤਰੀ ਚੰਨੀ ਸਾਹਿਬ ਨੇ ਬਹੁਤ ਹੀ ਪੰਜਾਬ ਦੇ ਬਾਰੇ ਹਰ ਮੁੱਦੇ ਤੇ ਉੱਥੇ ਕੱਲ ਚਰਚਾ ਕੀਤੀ ਤੇ ਵਿੱਚੋਂ ਦੀ ਇੰਟਰਪਟ ਕਰਕੇ ਉਹਨਾਂ ਦਾ ਬੋਲਣਾ ਉਹ ਸਾਰੇ ਦੇਸ਼ ਨੇ ਦੇਖਿਆ ਪੰਜਾਬ ਨੇ ਦੇਖਿਆ ਤੁਸੀਂ ਗੱਲ ਕਰੋ ਕੋਈ ਇਸ ਪੰਜਾਬ ਦੇ ਨੌਜਵਾਨਾਂ ਦੇ ਨਸ਼ੇ ਦੀ ਜਿਹੜਾ ਕਿ ਨਸ਼ੇ ਨੇ ਇਸ ਪੰਜਾਬ ਨੂੰ ਇੰਨਾ ਕੁ ਪਿੱਛੇ ਲੈ ਗਏ ਉਲਟਾ ਇੱਥੇ ਦੀ ਮੈਂ ਸਰਕਾਰ ਦੀ ਗੱਲ ਕਰੂੰਗੀ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੋਈ ਲਾਅ ਐਂਡ ਆਰਡਰ ਬੇਰੋਜ਼ਗਾਰੀ ਹਰੇ ਪੈਨ ਚਲਾਉਣੇ ਸੀ ਇਹ ਕੁਝ ਨਹੀਂ ਹੋਇਆ ਤੁਸੀਂ ਉੱਥੇ ਬਹਿ ਕੇ ਇਹ ਗੱਲਾਂ ਕਰੋ ਤੁਹਾਨੂੰ ਲੁਧਿਆਣਾ ਦੇ ਜਨਤਾ ਨੇ ਵੋਟਾਂ ਪਾ ਕੇ ਤੁਹਾਨੂੰ ਐਮਪੀ ਨਹੀਂ ਬਣਾਇਆ ਤੁਹਾਨੂੰ ਸਿਰਫ ਤਾਂ ਕਰਕੇ ਐਮਪੀ ਬਣਾਇਆ ਕਿ ਇੱਕ ਸ਼ਾਇਦ ਸਿੱਖ ਚਿਹਰਾ ਜਿਹੜਾ ਪੰਜਾਬ ਦੇ ਭੋਲੇ ਲੋਕਾਂ ਨੂੰ ਇਹਨਾਂ ਨੂੰ ਸ਼ਾਉਤ ਵਰਗਲਾ ਕੇ ਸ਼ਾਇਦ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਸਾਡੀ ਵਧੀਆ ਸਾਡੀ ਕੋਈ ਜਿੱਤ ਜਾਂ ਕੋਈ ਸਾਡੀ ਸੀਟ ਆ ਜੂਗੀ ਇਹ ਤੁਹਾਡੇ ਮਨ ਦੇ ਵਿੱਚ ਭੁਲੇਖਾ ਹੈ ਗੱਲ ਕਰੋ ਸੈਸ਼ਨ ਦੇ ਵਿੱਚ ਬਹਿ ਕੇ ਸਭ ਤੋਂ ਜਿਹੜਾ ਜ਼ਰੂਰੀ ਮੁੱਦਾ ਹੈ ਨਸ਼ੇ ਦੀ ਨਸ਼ੇ ਨੇ ਮਾਵਾਂ ਦੇ ਪੁੱਤ ਖਾ ਲੇ ਓਵਰਡੋਸ ਦੇ ਨਾਲਿਤ ਇੰਨੀਆਂ ਮੌਤਾਂ ਹੋ ਰਹੀਆਂ ਨੇ ਗੱਲ ਕਰੋ ਇਸ ਦੇਸ਼ ਦੇ ਅਨਦਾਜ਼ੇ ਵੀ ਪੰਜਾਬੀਆਂ ਦੇ ਪੰਜਾਬ ਦੇ ਕਿਸਾਨਾਂ ਦੀ ਗੱਲ ਕਰੋ ਜਿਹੜੇ ਬਾਰਡਰਾਂ ਦੇ ਉੱਪਰ ਵਿਚਾਰੇ ਬੈਠੇ ਨੇ ਐ ਬੈਠੇ ਨੇ ਜਿਵੇਂ ਅੱਤਵਾਦੀ ਬੈਠੇ ਨੇ ਖਾਲਿਸਤਾਨੀ ਕਿਹਾ ਜਾਂਦਾ ਉਹਨਾਂ ਨੂੰ ਗੱਲ ਕਰੋ ਉਹਨਾਂ ਦੀ ਕਿਸੇ ਖਾਸ ਤੁਸੀਂ ਵਿਅਕਤੀ ਵਿਸ਼ੇਸ਼ ਤੇ ਜਾਂ ਸਾਡੇ ਬਹੁਤ ਹੀ ਸਤਿਕਾਰਯੋਗ ਚੰਨੀ ਜੀ ਉਹਨਾਂ ਤੇ ਟਿੱਪਣੀ ਨਾ ਕਰੋ ਤੁਸੀਂ ਗੱਲ ਕਰੋ ਜਿਹੇ ਸਾਡੇ ਨੌਜਵਾਨਾਂ ਦੀ ਜਿਨ੍ਹਾਂ ਨੇ ਵਰਲਡ ਦੇ ਵਿੱਚ ਨਾਮ ਰੌਸ਼ਨ ਕੀਤਾ ਸਾਡੇ ਇਸ ਛੋਟੇ ਜਿਹੇ ਪੰਜਾਬ ਦਾ ਆਪ ਦੇ ਇੱਕ ਛੋਟੇ ਜ਼ਿਲ੍ਹੇ ਮਾਨਸਾ ਦਾ ਗੱਲ ਕਰੋ ਭਾਈ ਸਾਡੇ ਮੂਸੇ ਵਾਲੇ ਦੀ ਗੱਲ ਕਰੋ ਉਹਦੇ ਮਾਤਾ ਪਿਤਾ ਨੂੰ ਇਨਸਾਫ ਦਿਵਾਉਣ ਦੀ ਸੋ ਬਜਟ 'ਚ ਵੀ ਕੁਝ ਨਹੀਂ ਕੱਲ ਜੋ ਸੈਸ਼ਨ ਦੇ ਵਿੱਚ ਗੱਲਾਂ ਹੋ ਰਹੀਆਂ ਨੇ ਇਹਨਾਂ ਦੇ ਮੰਤਰੀ ਬਾਕੀ ਜੋ ਉਥੇ ਗੱਲਾਂ ਕਰਦੀਆਂ ਨਹੀਂ ਕਰਦੇ ਨੇ ਉਹ ਵੀ ਬਹੁਤ ਹੀ ਮੈਂ ਸਮਝ ਨਹੀਂ ਆ ਇੱਕ ਨਿਰਾਸ਼ਾਜਨਕ ਜਿਹੜੀਆਂ ਗੱਲਾਂ ਨੇ ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਆ ਕਿ ਜਿਹੜਾ ਇਹ ਸਾਡਾ 29 ਜੁਲਾਈ ਨੂੰ ਜਿਹੜਾ ਬਹੁਤ ਹੀ ਇੱਕ ਵੱਡਾ ਮਹਿਲਾਵਾਂ ਵੱਲੋਂ 올 ਇੰਡੀਆ ਮਹਿਲਾ ਕਾਂਗਰਸ ਇਸ ਸਾਰੀਆਂ ਸਾਡੀਆਂ ਭੈਣਾਂ ਵੱਲੋਂ ਇੱਕ ਅੰਦੋਲਨ ਜਿਹੜਾ ਸ਼ੁਰੂਆਤ ਕੀਤੀ ਜਾ ਰਹੀ ਹੈ ਜਦੋਂ ਤੱਕ ਇਹ 33% ਰਿਜ਼ਰਵੇਸ਼ਨ ਇਹ ਸਾਰੇ ਨਾਰੀ ਤੇ ਅਤਿਆਚਾਰ ਜਾਂ ਗਰੀਬੀ ਜਾਂ ਸਾਡੇ ਜਿਹੜੇ ਹੱਕ ਨਹੀਂ ਉਹ ਸਾਨੂੰ ਸਾਡੀਆਂ ਭੈਣਾਂ ਨੂੰ ਨਹੀਂ ਮਿਲਦੇ ਇਹ ਸਾਡਾ ਅੰਦੋਲਨ ਰਾਜ ਰਾਜਧਾਨੀ ਤੋਂ ਸ਼ੁਰੂ ਹੋ ਕੇ ਹਰ ਰਾਜ ਦੇ ਵਿੱਚ ਹਰ ਸ਼ਹਿਰ ਦੇ ਵਿੱਚ ਜ਼ਿਲ੍ਹੇ ਦੇ ਵਿੱਚ ਬਲੌਕ ਦੇ ਵਿੱਚ ਪਿੰਡ-ਪਿੰਡ ਤੱਕ ਸਾਡੀਆਂ ਭੈਣਾਂ ਜਿਹੜੀਆਂ ਹੈਗੀਆਂ ਆਪਣੀ ਆਵਾਜ਼ ਬੁਲੰਦ ਕਰਨ ਦੀਆਂ ਤੇ ਜਦ ਤੱਕ ਸਾਡੀਆਂ ਭੈਣਾਂ ਨੂੰ ਇਹ ਸਾਡੇ ਅਧਿਕਾਰ ਨਹੀਂ ਮਿਲ ਜਾਂਦੇ ਉਹਨਾਂ ਨੂੰ ਸੁਰੱਖਿਆ ਨਹੀਂ ਮਿਲਦੇ ਅਸੀਂ ਸਾਡੀ ਕੋਈ ਵੀ ਭੈਣ ਖਾਸ ਕਰਕੇ ਮੈਂ ਪੰਜਾਬ ਮਹਿਲਾ ਕਾਂਗਰਸ ਦੀ ਪ੍ਰਧਾਨ ਮੇਰੇ ਸਾਰੇ ਸੰਗਠਨ ਦੇ ਅਹੁਦੇਦਾਰ ਬੈਠੇ ਨੇ ਮੇਰੇ ਨਾਲ ਮੈਂ ਇਹਨਾਂ ਵੱਲੋਂ ਵੀ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦੀ ਆ ਸਰਕਾਰਾਂ ਨੂੰ ਕਿ ਜਿਹੜੀ ਮਹਿਲਾ ਕਾਂਗਰਸ ਹੈ ਇਹ ਕਦੇ ਵੀ ਹੁਣ ਟਿੱਕੇ ਨਹੀਂ ਬੈਠੂ ਜੋ ਤੁਹਾਡੇ ਚੁਟਕਲੇ ਜੁਮਲੇ ਬਾਜ਼ੀਆਂ ਜੋ ਇੱਥੇ ਦੀ ਸਰਕਾਰ ਤੇ ਉੱਪਰਲੀ ਸਰਕਾਰ ਮਜ਼ਾਕ ਕਰਦੀ ਹੈ ਸਾਡੀਆਂ ਭੈਣਾਂ ਨਾਲ ਇਹ ਕਦੇ ਵੀ ਬਰਦਾਸ਼ਤ ਨਹੀਂ ਹੋਊਗਾ ਤੇ ਅੰਤ ਦੇ ਵਿੱਚ ਮੈਂ ਇਹ ਵੀ ਕਹੂੰਗੀ ਕਿ ਮੈਂ ਸੱਦਾ ਦਿੰਦੀ ਆ ਆਪਣੀਆਂ ਸਾਰੀਆਂ ਉਹ ਭੈਣਾਂ ਨੂੰ ਜ਼ਰੂਰੀ ਨਹੀਂ ਕਿ ਉਹ ਮਹਿਲਾ ਕਾਂਗਰਸ ਦੇ ਸੰਗਠਨ ਨਾਲ ਜੁੜੀਆਂ ਨੇ ਉਹ ਭੈਣਾਂ ਚਾਹੇ ਕੋਈ ਪਿੰਡ ਦੇ ਵਿੱਚ ਪੰਚ ਸਰਪੰਚ ਬਲਾਕ ਸੰਪਤੀ ਜ਼ਿਲ੍ਹਾ ਪ੍ਰੀਸ਼ਦ ਐਮਸੀ ਜਾਂ ਕੋਈ ਵੀ ਸਾਡੀਆਂ ਭੈਣਾਂ ਜਾਂ ਕਿਸੇ ਨਾਲ ਕੋਈ ਵੀ ਦੁਰਵਿਹਾਰ ਜਾਂ ਕੋਈ ਵੀ ਹੈ ਸਾਡੀ ਜਿਹੜੀ ਸਟੇਜ ਹੈ ਉਹ ਸਾਂਝੀ ਕਰਨ ਦੇ ਲਈ ਅਸੀਂ ਤਿਆਰ ਹਾਂ ਸਾਡੇ ਨਾਲ ਹੁਣ ਇਸ ਅੰਦੋਲਨ ਦੇ ਵਿੱਚ ਸ਼ਾਮਿਲ ਹੋਣ ਤੇ ਅੰਤ ਵਿੱਚ ਮੈਂ ਇੱਕ ਵਾਰ ਫਿਰ ਇਹ ਕਹੂੰਗੀ ਕਿ ਇਹ ਜਿਹੜਾ ਅੰਦੋਲਨ ਹੈ ਇਹ ਜਦੋਂ ਤੱਕ